ਓਨੈਸਟਲੀ ਸਪੀਕਿੰਗ, ਮੈਨੂੰ ਇਹ ਲੱਗਦਾ ਕਿ ਪੰਜਾਬ 'ਚ ਰਹਿ ਕੇ ਯੂਨੀਕ ਟਾਈਟਲ ਤਾਂ ਨਹੀਂ ਆ, ਕਿਉਂਕਿ ਇਹ ਇਹ ਗੀਤ ਸ਼ਾਇਦ ਹੀ ਕੋਈ ਪੰਜਾਬੀ ਹੋਵੇ ਜਿਹਨੇ ਨਾ ਸੁਣਿਆ ਹੋਵੇ।
ਜੀ।
ਔਰ ਗੱਲ ਇਹ ਕਿ ਸਾਡੀ ਫਿਲਮ ਵਾਸਤੇ ਬੜਾ ਸੂਟੇਬਲ ਸੀਗਾ। ਮੇਰਾ ਰੋਮ ਰੋਮ ਰੱਜਿਆ, ਕਿਤੇ ਕੋਈ ਥੋੜ ਨਾ ਦਿਸਦੀ, ਮੈਂ ਮੰਗਾਂ ਹੋਰ ਕੀ ਰੱਬ ਕੋਲੋਂ, ਕਿਤੇ ਕੋਈ ਲੋੜ ਨਾ ਦਿਸਦੀ।
ਸਾਰੀ ਟੀਮ ਦੀ ਪਹਿਲੀ ਫਿਲਮ ਆ, ਬਟ ਮੈਂ ਇਹ ਚੀਜ਼ ਮਹਿਸੂਸ ਨਹੀਂ ਕੀਤੀ। ਸਾਰਾ ਕੁਝ ਔਨ ਟਾਈਮ ਸੀ, ਪ੍ਰੋਫੈਸ਼ਨਲ ਸੀਗਾ ਐਂਡ ਪੋਜ਼ਿਟਿਵ ਰਿਹਾ ਸਾਰਾ, you know set ਤੇ ਵੀ ਮਾਹੌਲ ਸਾਰਾ ਕੁਝ ਸਮੂਥ ਸਮੂਥ ਸੀਗਾ ਸਾਰਾ ਕੁਝ।
ਕਿੰਨਾ ਕੁ ਸਮਾਂ ਲੱਗਿਆ ਇਸ ਪ੍ਰੋਜੈਕਟ ਤੇ ਕੰਮ ਕਰਨ ਦੇ ਲਈ? ਕਿਵੇਂ ਰਾਈਟਿੰਗ ਕੀਤੀ, ਕਿਵੇਂ ਇਹਨੂੰ ਪੈਨ ਡਾਊਨ ਕੀਤਾ?
ਆ ਲਿਖਦਿਆਂ ਲਿਖਦਿਆਂ ਤਾਂ ਇਹਨੂੰ ਤਕਰੀਬਨ ਦੋ ਸਾਲ ਜ- ਬੀਤ ਚੁੱਕੇ ਸੀਗੇ। ਉਹ ਤੋਂ ਬਾਅਦ ਜਦੋਂ ਫਿਲਮ ਨੂੰ ਲੈ ਕੇ ਅਸੀਂ ਪਹਿਲਾਂ ਲਿਖਿਆ ਸੀ ਜਦੋਂ, ਉਦੋਂ ਇਹ ਨਹੀਂ ਪਤਾ ਸੀ ਕਿ ਇਹਨੂੰ ਫਿਲਮ 'ਚ ਤਬਦੀਲ ਕਰਨਾ ਹੈ ਜਾਂ ਇਹਨੂੰ ਇੱਕ ਨੋਵਲ ਵਾਂਗੂ ਪ੍ਰਿੰਟ ਕਰਨਾ ਹੈ, ਉਦੋਂ ਕੁਝ ਨਹੀਂ ਪਤਾ ਸੀਗਾ। ਜੋ ਗੱਲਾਂ ਅਸੀਂ ਆਪਣੇ ਬਜ਼ੁਰਗਾਂ ਕੋਲੋਂ ਸੁਣਦੇ ਰਹੇ ਹਾਂ, ਚਾਹੇ ਉਹ ਉੱਨੀ ਸੌ ਸੰਤਾਲੀ ਦੀ ਵੰਡ ਨੂੰ ਲੈ ਕੇ ਹੋਣ, ਚਾਹੇ ਉੱਨੀ ਸੌ ਇਕਾਨਵੇਂ ਤੋਂ ਲੈ ਕੇ ਉੱਨੀ ਸੌ ਛਿਆਨਵੇਂ ਤੱਕ ਦਾ ਜਿਹੜਾ ਦੌਰ ਹੈ ਉਸ ਦੌਰ ਦੀਆਂ ਗੱਲਾਂ ਹੋਣ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਮੋਸਟ ਅਵੇਟਡ ਫਿਲਮ ਸੂਹੇ ਵੇ ਚੀਰੇ ਵਾਲਿਆ ਦਸ ਅਕਤੂਬਰ ਨੂੰ ਰਿਲੀਜ਼ ਹੋ ਰਹੀ ਹੈ ਤੇ ਮੇਰੇ ਨਾਲ ਸਟਾਰ ਕਾਸਟ ਬੈਠੀ ਹੈ ਵੀਰ ਸਿੰਘ ਜੀ, ਜੋ ਕਿ ਆਪਣੇ ਗੀਤਾਂ ਤੇ ਆਪਣੇ ਲਿਖਤ ਦੇ ਨਾਲ ਕਾਫੀ ਫੈਨਸ ਦੇ ਲੋਕਾਂ ਦੇ ਉੱਤੇ ਦਿਲ ਤੇ ਰਾਜ ਕਰਦੇ ਨੇ। ਸੋ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਤੇ ਬਹੁਤ ਬਹੁਤ ਸਵਾਗਤ ਹੈ, ਤੁਸੀਂ ਅੱਜ Ludhiana ਪਹੁੰਚੇ ਹੋ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, thank you ਜੀ।
ਤੇ ਸਟਾਰ ਕਾਸਟ ਤਨੂ ਮੈਮ ਬੈਠੇ ਨੇ ਸਾਡੇ ਨਾਲ, ਗੱਲਬਾਤ ਜ਼ਰੂਰ ਕਰਾਂਗੇ। ਮੈਮ, ਬਹੁਤ ਬਹੁਤ ਤੁਹਾਡਾ ਵੀ ਸਵਾਗਤ ਹੈ, ਤੁਸੀਂ Ludhiana ਪਹੁੰਚੇ ਹੋ।
Thank you ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਜੀ ਸਰ, ਸੂਹੇ ਵੇ ਚੀਰੇ ਵਾਲਿਆ ਬਹੁਤ ਹੀ ਯੂਨੀਕ ਜਿਹਾ ਟਾਈਟਲ ਹੈ, ਕਿਵੇਂ ਸੋਚਿਆ, ਕਿਵੇਂ ਇਸ ਪ੍ਰੋਜੈਕਟ ਦੇ ਉੱਤੇ ਕੰਮ ਕਰਨਾ ਸ਼ੁਰੂ ਕੀਤਾ?
ਓਨੈਸਟਲੀ ਸਪੀਕਿੰਗ, ਮੈਨੂੰ ਇਹ ਲੱਗਦਾ ਕਿ ਪੰਜਾਬ 'ਚ ਰਹਿ ਕੇ ਯੂਨੀਕ ਟਾਈਟਲ ਤਾਂ ਨਹੀਂ ਆ, ਕਿਉਂਕਿ ਇਹ ਇਹ ਗੀਤ ਸ਼ਾਇਦ ਹੀ ਕੋਈ ਪੰਜਾਬੀ ਹੋਵੇ ਜਿਹਨੇ ਨਾ ਸੁਣਿਆ ਹੋਵੇ।
ਜੀ।
ਔਰ ਗੱਲ ਇਹ ਕਿ ਸਾਡੀ ਫਿਲਮ ਵਾਸਤੇ ਬੜਾ ਸੂਟੇਬਲ ਸੀਗਾ।
ਜੀ।
ਔਰ
ਕਿਤੇ ਇਹ ਤਾਂ ਨਹੀਂ ਕਿ ਵਾਈਫ ਵੀ ਘਰੇ ਇਸੇ ਨਾਂ ਤੋਂ ਬੁਲਾਉਂਦੇ ਹੋਣ?
ਨਹੀਂ ਨਹੀਂ, ਇੱਦਾਂ ਤਾਂ ਬਿਲਕੁਲ ਨਹੀਂ ਜੀ, ਇੱਦਾਂ ਬਿਲਕੁਲ ਨਹੀਂ, ਇੱਦਾਂ ਨਹੀਂ ਹੈ ਜੀ।
ਜੀ। ਕਿੰਨਾ ਕੁ ਸਮਾਂ ਲੱਗਿਆ ਇਸ ਪ੍ਰੋਜੈਕਟ ਤੇ ਕੰਮ ਕਰਨ ਦੇ ਲਈ? ਕਿਵੇਂ ਰਾਈਟਿੰਗ ਕੀਤੀ, ਕਿਵੇਂ ਇਹਨੂੰ ਪੈਨ ਡਾਊਨ ਕੀਤਾ?
ਆ ਲਿਖਦਿਆਂ ਲਿਖਦਿਆਂ ਤਾਂ ਇਹਨੂੰ ਤਕਰੀਬਨ ਦੋ ਸਾਲ ਜ- ਬੀਤ ਚੁੱਕੇ ਸੀਗੇ। ਉਹ ਤੋਂ ਬਾਅਦ ਜਦੋਂ ਫਿਲਮ ਨੂੰ ਲੈ ਕੇ ਅਸੀਂ ਪਹਿਲਾਂ ਲਿਖਿਆ ਸੀ ਜਦੋਂ, ਉਦੋਂ ਇਹ ਨਹੀਂ ਪਤਾ ਸੀ ਕਿ ਇਹਨੂੰ ਫਿਲਮ 'ਚ ਤਬਦੀਲ ਕਰਨਾ ਹੈ ਜਾਂ ਇਹਨੂੰ ਇੱਕ ਨੋਵਲ ਵਾਂਗੂ ਪ੍ਰਿੰਟ ਕਰਨਾ ਹੈ, ਉਦੋਂ ਕੁਝ ਨਹੀਂ ਪਤਾ ਸੀਗਾ। ਬਟ ਜਦੋਂ ਅਸੀਂ ਇਹਨੂੰ ਫਿਲਮ ਦਾ ਰੂਪ ਦੇਣਾ ਸ਼ੁਰੂ ਕੀਤਾ ਤਾਂ ਉਹ ਜਰਨੀ ਬਹੁਤ ਸੋਹਣੀ ਸੀਗੀ, ਸਾਰਾ ਕੁਛ ਬਹੁਤ ਸੋਹਣਾ ਹੁੰਦਾ ਗਿਆ ਜੀ।
ਜੀ। ਕਿੰਨਾ ਕੁ ਸਮਾਂ ਲੱਗਿਆ ਇਸ ਨੂੰ ਪੈਨ ਡਾਊਨ ਕਰਨ ਦੇ ਵਿੱਚ?
ਦੋ ਸਾਲ ਮੈਂ ਦੱਸਿਆ ਤੁਹਾਨੂੰ।
ਦੋ ਸਾਲ।
ਹਾਂਜੀ।
ਜੀ। ਤੇ ਕਾਫੀ ਜਿਹੜਾ ਪੁਰਾਣਾ ਸਮਾਂ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਫਿਲਮ ਦੇ ਵਿੱਚ। ਟ੍ਰੇਲਰ ਵੀ ਅਸੀਂ ਦੇਖਿਆ, ਲੋਕਾਂ ਵੱਲੋਂ ਕਾਫੀ ਪਿਆਰ ਵੀ ਮਿਲਿਆ ਟ੍ਰੇਲਰ ਨੂੰ, ਤੇ ਹੁਣ ਵੇਟ ਕਰ ਰਹੇ ਨੇ ਦਸ ਅਕਤੂਬਰ ਦੀ।
ਜੀ। ਜੀ।
ਤੇ ਕੀ ਕੁਛ ਐਕਸਪੀਰੀਐਂਸਿਸ ਤੁਹਾਡੇ ਨੇ ਜਿਸ ਨੂੰ ਤੁਸੀਂ ਫਿਲਮ ਦੇ ਵਿੱਚ ਉਤਾਰਿਆ ਹੋ?
ਜੋ ਗੱਲਾਂ ਅਸੀਂ ਆਪਣੇ ਬਜ਼ੁਰਗਾਂ ਕੋਲੋਂ ਸੁਣਦੇ ਰਹੇ ਹਾਂ, ਚਾਹੇ ਉੱਨੀ ਸੌ ਸੰਤਾਲੀ ਦੀ ਵੰਡ ਨੂੰ ਲੈ ਕੇ ਹੋਣ, ਚਾਹੇ ਉੱਨੀ ਸੌ ਇਕਾਨਵੇਂ ਤੋਂ ਲੈ ਕੇ ਉੱਨੀ ਸੌ ਛਿਆਨਵੇਂ ਤੱਕ ਦਾ ਜਿਹੜਾ ਦੌਰ ਹੈ ਉਸ ਦੌਰ ਦੀਆਂ ਗੱਲਾਂ ਹੋਣ, ਪਲੱਸ ਸਾਹਿਤ ਨੂੰ ਲੈ ਕੇ ਜੋ ਮੇਰੀ ਰੁਚੀ ਹੈ ਜਾਂ ਜੋ ਮੇਰੇ ਅੰਦਰ ਹੈ, ਉਹ ਲਹਿੰਦੇ ਪੰਜਾਬ ਨੂੰ ਲੈ ਕੇ ਜੋ ਜੋ ਮੈਂ ਫੀਲ ਕਰਦਾ, ਉਹ ਚੀਜ਼ਾਂ, ਉਹ ਸਾਰਾ ਕੁਛ, ਹਾਂਜੀ, ਫਿਲਮ ਦੇ ਵਿੱਚ ਅਸੀਂ ਹਿੱਸਾ ਬਣਾਇਆ।
ਅ, ਤੁਸੀਂ ਲਾਸਟ ਈਅਰ ਪਾਕਿਸਤਾਨ ਵੀ ਜਾ ਕੇ ਆਏ ਹੋ, ਕਾਫੀ ਪਿਆਰ ਉੱਥੇ ਮਿਲਿਆ ਤੁਹਾਨੂੰ ਫੈਨਸ ਦੇ ਵੱਲੋਂ ਤੇ ਕਾਫੀ ਭਾਵੁਕ ਵੀ ਉੱਥੇ ਨਜ਼ਰ ਆਏ।
ਜੀ ਹਾਂਜੀ ਹਾਂਜੀ ਹਾਂਜੀ।
ਕੀ ਕੁਛ ਉੱਥੋਂ ਤੁਸੀਂ ਅ, ਲ- ਉਹਨਾਂ ਦੇ ਕਲਚਰ ਨੂੰ ਫਿਲਮ ਦੇ ਵਿੱਚ ਉਤਾਰਿਆ ਹੈ? ਕਿਉਂਕਿ ਬਾ- ਕਾਫੀ ਸੋਹਣੀ ਜਿਹੜੀ ਹੈ ਪੱਗ ਦੇਖਣ ਨੂੰ ਮਿਲੀ ਹੈ, ਦਸਤਾਰ ਜਿਹੜੀ ਹੈ ਅ, ਨਿਰਵੈਰ ਜੀ ਦੇ ਸਜਾਈ ਗਈ ਹੈ ਫਿਲਮ ਦੇ ਵਿੱਚ।
ਪਹਿਲੀ ਗੱਲ ਪਹਿਲੀ ਨਹੀਂ, ਪਹਿਲੀ ਗੱਲ ਤਾਂ ਮੈਂ ਇਹ ਨਹੀਂ ਕਹਿੰਦਾ ਉਹਨਾਂ ਦਾ ਕਲਚਰ, ਉਹ ਕਲਚਰ ਸਾਂਝਾ ਹੀ ਹੈ, ਹੈ ਨਾ।
ਜੀ
ਪੰਜਾਬ ਇੱਕ ਹੀ ਹੈ, ਮੈਂ ਲਹਿੰਦਾ ਚੜ੍ਹਦਾ ਨਹੀਂ ਕਹਿੰਦਾ, ਸਿਰਫ ਉਹ ਇੱਕ ਪੋਲੀਟੀਕਲ ਬਾਊਂਡਰੀ ਹੈ ਜਿਹੜੀ ਸਾਡੇ ਦਰਮਿਆਨ ਹੈ, ਹੋਰ ਕੁਛ ਨਹੀਂ ਹੈ।
ਜੀ।
ਔਰ ਦੋਨੋਂ ਪਾਸੇ ਬੇਹੱਦ ਪਿਆਰੇ ਲੋਕ ਨੇ, ਬੇਹੱਦ ਮਿਹਨਤੀ ਅਤੇ ਕਿਰਤੀ ਲੋਕ ਨੇ, ਔਰ ਰੱਬ ਨੂੰ ਮੰਨਣ ਵਾਲੇ ਔਰ ਇਨਸਾਨੀਅਤ ਦੇ ਨਾਲ ਖਲੋਣ ਵਾਲੇ ਲੋਕ ਨੇ, ਹੈ ਨਾ। ਚਾਹੇ ਉਹ ਮਜ਼੍ਹਬੀ ਤੌਰ 'ਤੇ ਸਿੱਖ ਹੋਣ, ਚਾਹੇ ਹਿੰਦੂ ਹੋਣ, ਚਾਹੇ ਮੁਸਲਮਾਨ ਹੋਣ, ਉਹ ਚੀਜ਼ਾਂ, ਉਹ ਧਾਰਮਿਕ ਮਸਲੇ ਅਲੱਗਾ ਨੇ, ਪਰ ਜਿਹੜਾ ਪੰਜਾਬੀ ਲਹੂ ਹੈ ਨਾ, ਉਹ ਉਹਦੀ ਫਿਤਰਤ ਇੱਕ ਜਿਹੀ ਹੈ ਤਕਰੀਬਨ। ਅਤੇ ਉੱਥੇ ਰਹਿੰਦਿਆਂ ਜਿਹੜੀ ਤੁਸੀਂ ਦਸਤਾਰ ਦੀ ਗੱਲ ਕਰ ਰਹੇ ਹੋ, ਉਹ ਪੱਗ ਮੈਂ ਸਿੱਖੀ ਸੀਗੀ ਜੇ ਬੀ ਹਾਂਜਰੇ ਵੀਰ ਦੇ ਕੋਲੋਂ। ਹੋਟਲ ਦੇ ਰੂਮ 'ਚ ਬੈਠਿਆਂ ਬੈਠਿਆਂ ਮੈਨੂੰ ਲੱਗਿਆ ਕਿ ਮੈਂ ਦੇਖਾਂ ਯਾਰ ਕਿ ਇਹ ਆਪਣੀ ਪੱਗ ਜਿਹੜੀ ਇਹ ਇਹਨਾਂ ਨੇ ਬੰਨੀ ਹੋਈ ਹੈ, ਕਿੱਦਾਂ ਬੰਨ੍ਹਦੇ ਆ। ਤਾਂ ਮੈਂ ਉਹ ਵੀਰ ਨੂੰ ਆਖਿਆ ਸੀ ਵੀ ਮੈਨੂੰ ਇੱਕ ਵਾਰੀ ਬੰਨ੍ਹ ਕੇ ਦਿਖਾ, ਉਹਨੇ ਬੰਨ੍ਹ ਕੇ ਦਿਖਾਈ। ਉਹੀ ਪੱਗ ਅਸੀਂ ਫਿਰ ਇੱਧਰ ਨਿਰਵੈਰ ਭਾਜੀ ਦੇ ਬੰਨ੍ਹ ਕੇ ਦੇਖੀ ਤਾਂ ਉਹ ਬਹੁਤ ਸੂਟ ਕੀਤੀ ਉਹਨਾਂ ਨੂੰ।
ਟ੍ਰੇਲਰ ਦੇਖਿਆ ਸੀ, ਤੁਸੀਂ ਵੀ ਇਸ ਦੇ ਵਿੱਚ ਰੋਲ ਕੀਤਾ, ਕਿਉਂਕਿ ਕਾਫੀ ਅ, ਜਿਹੜੇ ਫੈਨਸ ਨੇ ਤੁਹਾਡੀ ਲਿਖਤ ਨੂੰ ਤਾਂ ਪਿਆਰ ਕਰਦੇ ਹੀ ਨੇ ਤੇ ਫਿਲਮ ਦੇ ਵਿੱਚ ਤੁਸੀਂ ਐਕਟ ਵੀ ਕੀਤਾ ਹੈ। ਐਜ਼ ਸਿੰਗਰ ਹੋਣ ਦੇ ਨਾਤੇ ਤੁਸੀਂ ਅ, ਕਿੰਨਾ ਕੁ ਤੁਹਾਡੇ ਲਈ ਉਹ ਐਕਟ ਕਰਨਾ ਮੁਸ਼ਕਲ ਸੀਗਾ?
ਨਹੀਂ, ਇੱਦਾਂ ਨਹੀਂ, ਮੈਂ ਆਈ ਵਾਸ ਵੈਰੀ ਫੋਰਚੂਨੇਟ ਕਿ ਮੈਨੂੰ ਜਿਹੜੇ ਉਸਤਾਦ ਸਾਡੇ ਨਾਲ ਸੀਗੇ, ਐਕਟਿੰਗ ਕੋਚ ਸੀਗੇ ਮਨਦੀਪ ਭਾਜੀ, ਉਹਨਾਂ ਨੇ ਸਾਨੂੰ ਬਹੁਤ ਸੋਹਣੇ ਤਰੀਕੇ ਨਾਲ ਸਾਰੇ ਸੀਨਸ ਐਕਸਪਲੇਨ ਕਰ ਦਿੰਦੇ ਸੀਗੇ ਔਰ ਕਰੈਕਟਰ ਦੀ ਗ੍ਰਿਪ ਕਿਤੇ ਵੀ ਸਾਡੀ ਲੂਜ਼ ਨਹੀਂ ਹੋਣ ਦਿੱਤੀ। ਸੋ ਉਹ ਪ੍ਰੋਸੈਸ ਦੇ ਵਿੱਚ ਉਹਨਾਂ ਨੇ ਸਾਨੂੰ ਮੁਸ਼ਕਲ ਆਉਣ ਹੀ ਨਹੀਂ ਦਿੱਤੀ।
ਜੀ। ਅ, ਵੀਰ ਜੀ, ਅ, ਤੁਸੀਂ ਪੇਅਰ ਲੱਭ ਰਹੇ ਹੋਵੋਗੇ, ਕਿਉਂਕਿ ਜਦ ਇੱਕ ਸਕ੍ਰਿਪਟ ਲਿਖੀ ਜਾਂਦੀ ਹੈ, ਪ੍ਰੋਪਰ ਇੱਕ ਕਰੈਕਟਰ ਦੇ ਲਈ ਸਾਨੂੰ ਇੱਕ ਅ, ਚਾਹੀਦਾ ਹੁੰਦਾ ਹੈ ਐਕਟਰ, ਕੀ ਤੁਹਾਡੀ ਉਹ ਤਲਾਸ਼ ਕਿੰਨੇ ਕੁ ਸਮੇਂ ਦੇ ਵਿੱਚ ਪੂਰੀ ਹੋਈ ਸੀ?
ਆਪਣੀ ਦਸ ਦਿਨ ਦੇ ਵਿੱਚ ਵਿੱਚ ਮੈਨੂੰ ਲੱਗਦਾ ਲੌਕ ਕਰ ਲਿਆ ਸੀ ਆਪਾਂ।
ਹਾਂ, ਲਾਈਕ ਵੀਕ, ਇੱਕ ਵੀਕ ਦੇ ਵਿੱਚ ਵਿੱਚ, ਹਾਂ, ਹਫਤੇ ਦੇ ਵਿੱਚ ਵਿੱਚ।
ਇੱਕ ਵੀਕ ਦੇ ਵਿੱਚ ਵਿੱਚ ਹੋ ਗਿਆ ਸੀਗਾ। ਐਂਡ ਦੂਸਰੀ ਗੱਲ ਇਹ ਕਿ ਕਿ ਮਾਡਰਨ ਟੈਕਨੋਲੋਜੀ ਨੇ ਵੀ ਸਾਨੂੰ ਥੋੜ੍ਹਾ ਜਿਹਾ ਹੈਲਪ ਕੀਤਾ ਇਹਦੇ 'ਚ, ਕਿਉਂਕਿ ਅਸੀਂ ਏ ਆਈ ਦੇ ਨਾਲ ਇਮੇਜਿਸ ਜਨਰੇਟ ਕਰਕੇ ਦੇਖੀਆਂ ਸੀਗੀਆਂ, ਲੁੱਕਸ ਨੂੰ ਲੈ ਕੇ ਜੋ ਸਾਡੇ ਮਨ 'ਚ ਸੀਗੀਆਂ, ਤਾਂ ਉਹ ਅਸੀਂ ਬਹੁਤ ਕਲੀਅਰ ਹੋ ਗਏ ਸੀ ਪਹਿਲਾਂ ਹੀ ਕਿ ਹਾਂ ਸੂਟੇਬਲ।
ਜੀ। ਤੁਹਾਨੂੰ ਮੈਮ ਜਦ ਸਕ੍ਰਿਪਟ ਦੇਖੀ ਸੀ, ਕਿੰਨੇ ਕੁ ਸਮੇਂ ਦੇ ਵਿੱਚ ਡਿਸਾਈਡ ਕਰ ਲਿਆ ਸੀ ਕਿ ਅਸੀਂ ਵਰਕ ਕਰਨਾ ਇਸ ਪ੍ਰੋਜੈਕਟ ਦੇ ਵਿੱਚ?
ਪਹਿਲਾਂ ਤਾਂ ਉਦੋਂ ਹੀ ਅਸੀਂ ਸ਼ੋਰ ਹੋ ਗਏ ਸੀ ਜਦੋਂ ਪਤਾ ਸੀ ਵੀਰ ਜੀ ਨੇ ਲਿਖੀ ਆ, ਮੈਂ ਤੇ ਮੇਰੀ ਟੀਮ ਸਾਰੀ ਵੀ ਲਾਈਕ ਓਕੇ, ਹੈ ਨਾ, ਆਪਾਂ ਸੁਣਦੇ ਹਾਂ, ਬਟ ਲੱਗਦਾ ਕੁਝ ਵਧੀਆ ਹੀ ਹੋਊਗਾ ਜੋ ਉਹਨਾਂ ਨੇ ਲਿਖਿਆ, ਹੈ ਨਾ।
ਜੀ
ਤੇ ਜੋ ਅਸੀਂ ਸਟੋਰੀ ਲਾਈਨ ਸੁਣੀ, ਕੈਰੈਕਟਰ ਇੰਨਾ ਡੀਟੇਲ ਦੇ ਨਾਲ ਲਿਖਿਆ ਸੀਗਾ ਮੇਰਾ, ਐਂਡ ਬਸ ਉਸ ਤੋਂ ਬਾਅਦ like we couldn't say no.
ਜੀ, ਕਿੱਦਾਂ ਦਾ ਐਕਸਪੀਰੀਅੰਸ ਰਿਹਾ ਅ, ਵੀਰ ਹੋਣੀ ਨਾਲ ਕੰਮ ਕਰਕੇ, ਨਿਰਵੈਰ ਹੋਣੀ ਨਾਲ?
ਬਹੁਤ ਵਧੀਆ ਰਿਹਾ, ਬਹੁਤ ਵਧੀਆ। ਐਂਡ ਇਹਨਾਂ ਦੀ ਸਾਰੀ ਟੀਮ ਦੀ ਪਹਿਲੀ ਫਿਲਮ ਆ, ਬਟ ਮੈਂ ਇਹ ਚੀਜ਼ ਮਹਿਸੂਸ ਨਹੀਂ ਕੀਤੀ। ਸਾਰਾ ਕੁਝ ਔਨ ਟਾਈਮ ਸੀ, ਪ੍ਰੋਫੈਸ਼ਨਲ ਸੀਗਾ ਐਂਡ ਪੋਜ਼ਿਟਿਵ ਰਿਹਾ ਸਾਰਾ, you know set ਤੇ ਵੀ ਮਾਹੌਲ ਸਾਰਾ ਕੁਝ ਸਮੂਥ ਸਮੂਥ ਸੀਗਾ ਸਾਰਾ ਕੁਝ। ਤੇ ਆਮ ਸੋ ਹੈਪੀ ਕਿ ਪ੍ਰੋਜੈਕਟ ਵੀ ਸਾਡੀ ਬਹੁਤ ਪ੍ਰੋਫੈਸ਼ਨਲ ਆ ਤੇ ਬਹੁਤ I think that ਵਧੀਆ ਬਣੀ ਆ। ਯਾ।
ਜੀ, ਅ, ਕਿੱਦਾਂ ਦੀ ਕੈਮਿਸਟਰੀ ਲੋਕਾਂ ਨੂੰ ਦੇਖਣ ਨੂੰ ਮਿਲਣ ਵਾਲੀ, ਕੀ ਸਟੋਰੀ ਲਾਈਨ ਹੈ?
ਸਟੋਰੀ ਲਾਈਨ ਤਾਂ ਅਸੀਂ ਦਸ ਤਰੀਕ ਨੂੰ ਹੀ ਦੱਸਾਂਗੇ ਤੁਹਾਨੂੰ, ਇੱਥੇ ਦੱਸ ਕੇ ਤਾਂ ਫਿਰ ਮੁਸ਼ਕਲ ਹੋ ਜਾਊਗੀ। ਬਟ ਜੇ ਮੈਂ ਬਹੁਤਾ ਜਿੰਨਾ ਕੁ ਬੋਲ ਸਕਦਾ ਜੇ ਉਹ ਕਵਾਂ ਤਾਂ ਇੱਕ ਸਿੱਧੇ ਸਾਦੇ ਜਿਹੇ ਮੁੰਡੇ ਦੀ ਕਹਾਣੀ ਹੈ ਜਿਹੜਾ ਕਿਸੇ ਦੀਆਂ ਕਵਿਤਾਵਾਂ ਦੇ ਇਸ਼ਕ 'ਚ ਪੈ ਗਿਆ ਔਰ ਉਹਦੇ 'ਚੋਂ ਉਹਦੀ ਸੂਰਤ ਲੱਭਣ ਦੀ ਕੋਸ਼ਿਸ਼ ਕਰਦਾ ਕਰਦਾ ਪਰਲੇ ਪਾਸੇ ਜਾਂਦਾ ਹੈ ਔਰ ਉੱਥੋਂ ਫਿਰ ਕਹਾਣੀ ਤੁਰਦੀ ਹੈ।
ਜੀ ਜੀ, ਅ, ਤੁਹਾਡਾ ਪਿੰਡ ਵੀ ਜਿਹੜਾ ਹੈ ਅ, ਨਾਨਕੇ, ਉਹ ਵੀ ਬਾਰਡਰ ਏਰੀਆ ਦੇ ਵਿੱਚ ਹੈ ਤੇ ਕੁਝ
ਬੜੀ ਤੁਹਾਡੇ ਕੋਲ ਹੋਮਵਰਕ ਤਗੜਾ ਕਰਕੇ ਆਇਆ ਹੋਇਆ ਭਾਜੀ।
ਕੀ ਕੁਝ ਤੁਸੀਂ ਆਪਣੇ ਐਕਸਪੀਰੀਅੰਸਿਸ, ਕਿਉਂਕਿ ਅ, ਬਜ਼ੁਰਗਾਂ ਤੋਂ ਤੁਸੀਂ ਸੁਣੀਆਂ ਹੋਣੀਆਂ ਗੱਲਾਂ।
ਅਸੀਂ ਨਾ ਮੈਂ ਮੈਂ ਨਿੱਕੀਆਂ ਨਿੱਕੀਆਂ ਗੱਲਾਂ ਨੇ ਬਜ਼ੁਰਗਾਂ ਕੋਲੋਂ ਜਿਹੜੀਆਂ ਗੱਲਾਂ ਸੁਣੀਆਂ ਨਾ, ਉਹ ਹੁਣ ਕੈਮਰੇ 'ਚ ਦੱਸਣ ਵਾਲੀਆਂ ਨਹੀਂ ਹੈਗੀਆਂ ਸਾਰੀਆਂ, ਕਿਉਂਕਿ ਉਹ ਤਾਂ ਬਹੁਤ ਸਿੱਧੇ ਬਜ਼ੁਰਗ ਸੀਗੇ ਸਾਡੇ, ਉਹ ਤਾਂ ਤਾਰਾਂ ਨੂੰ ਸਮਝਦੇ ਹੀ ਕੁਛ ਨਹੀਂ ਸੀਗੇ।
ਜੀ
ਅੱਜ ਵੀ ਹੈਗੇ ਨੇ ਇੱਦਾਂ ਦੇ। ਇੱਧਰਲੀ ਸਾਈਡ 'ਤੇ ਵੀ ਨਾ, ਖਾਸ ਕਰਕੇ ਰਾਵੀ ਦੇ ਕੰਢੇ ਜਿਹੜੇ ਪਿੰਡ ਨੇ, ਇੱਧਰ ਵੀ ਕਈ ਇੱਦਾਂ ਦੇ ਬੰਦੇ ਹੈਗੇ ਨੇ, ਉਹ ਆਰਮੀ ਨੂੰ ਤਾਰਾਂ ਨੂੰ ਕੁਛ ਨਹੀਂ ਸਮਝਦੇ, ਗੇੜਾ ਮਾਰ ਕੇ ਫਿਰ ਆ ਜਾਂਦੇ ਨੇ।
ਜੀ
ਐਂਡ ਕਿਉਂਕਿ ਇਹਨਾਂ ਪਿੰਡਾਂ ਦੇ ਵਿੱਚ ਪਹਿਲਾਂ ਪਹਿਲੇ ਟਾਈਮ ਸਮਗਲਿੰਗ ਵੀ ਬਹੁਤ ਰਹੀ ਆ। ਉਸ ਤੋਂ ਬਾਅਦ ਦੂਸਰੀ ਗੱਲ ਜੇ ਮੈਂ ਆਖਾਂ, ਅਸੀਂ ਜਦੋਂ ਛੋਟੇ ਛੋਟੇ ਹੁੰਦੇ ਸੀ, ਪਾਕਿਸਤਾਨ ਵਾਲੇ ਪਾਸਿਓਂ ਕਬੂਤਰ ਉੱਡ ਕੇ ਆਉਣੇ, ਪਤੰਗਾਂ ਉੱਡ ਕੇ ਆਉਣੀਆਂ, ਫਿਰ ਰੇਡੀਓ ਸਟੇਸ਼ਨ ਦੇ ਸਿਗਨਲਸ ਆਉਣੇ, ਟੀ ਵੀ ਚੈਨਲਸ ਵੀ ਆ ਜਾਂਦੇ ਹੁੰਦੇ ਸੀਗੇ, ਅਜ਼ਾਨ ਦੀ ਆਵਾਜ਼ ਕਈ ਵਾਰੀ ਇੱਧਰ ਆਉਣੀ ਹੈ ਨਾ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਸੀ। ਮੈਂ ਤਾਂ ਇਹ ਵੀ ਫੀਲ ਕਰਦਾ ਰਿਹਾ ਕਈ ਵਾਰੀ ਪੈਲੀਆਂ 'ਚ ਖਲੋਤੇ ਹੋਣਾ ਤਾਂ ਜਦੋਂ ਹਨੇਰੀ ਚੱਲਣੀ ਕਿਤੇ ਉਸ ਪਾਸਿਓਂ ਐ ਨੂੰ ਆਉਣੀ ਅਤੇ ਐਂ ਕਹਿਣਾ ਵੀ ਘੱਟਾ ਪਾਕਿਸਤਾਨ ਵਾਲੇ ਪਾਸਿਓਂ ਇੱਧਰ ਆਇਆ ਹੈ ਨਾ, ਅਤੇ ਉਹਦੇ 'ਚ ਹੀ ਖੁਸ਼ ਹੋਈ ਜਾਣਾ ਵੀ ਇਹ ਪਾਕਿਸਤਾਨ ਦੀ ਮਿੱਟੀ ਹੈ, ਹੈ ਨਾ। ਉਹ ਉਹ ਚੀਜ਼ਾਂ ਅਸੀਂ ਸਾਰੀਆਂ ਐਕਸਪੀਰੀਅੰਸ ਕੀਤੀਆਂ ਹੋਈਆਂ ਹਨ।
ਜੀ, ਅ, ਤੁਸੀਂ ਇਸੇ ਫਿਲਮ ਦੇ ਜਾਂ ਕੁਝ ਆਪਣੇ ਅ, ਗੀਤਾਂ ਦੇ ਦੋ ਲਾਈਨਾਂ ਦਰਸ਼ਕਾਂ ਦੇ ਨਸ਼ਰ
ਜੀ ਜ਼ਰੂਰ। ਹੈ ਮੇਰਾ ਰੋਮ ਰੋਮ ਰੱਜਿਆ, ਕਿਤੇ ਕੋਈ ਥੋੜ ਨਾ ਦਿਸਦੀ, ਮੈਂ ਮੰਗਾਂ ਹੋਰ ਕੀ ਰੱਬ ਕੋਲੋਂ, ਕਿਤੇ ਕੋਈ ਲੋੜ ਨਾ ਦਿਸਦੀ। ਕਿ ਇਸ ਮਾਸੂਮ ਜਿਹੇ ਚਿਹਰੇ 'ਤੇ ਮੇਰੀ ਹਰ ਭਟਕਣ ਮੁੱਕੀ ਏ, ਮੇਰੇ ਮੋਢੇ 'ਤੇ ਸਿਰ ਰੱਖ ਕੇ ਮੇਰੀ ਕਾਇਨਾਤ ਸੁੱਤੀ ਏ, ਮੇਰੇ ਮੋਢੇ 'ਤੇ ਸਿਰ ਰੱਖ ਕੇ ਮੇਰੀ ਕਾਇਨਾਤ ਸੁੱਤੀ ਏ।
Thank you.
Ma'am, Ludhiana ਪਹੁੰਚੇ ਹੋ, ਅ, Ludhiana ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
Ludhiana Ludhiana ਮੇਰਾ ਡਿਸਟ੍ਰਿਕਟ ਆ ਤੇ ਮੈਂ ਅਮ, ਇਹੀ ਕਹਿਣਾ ਚਾਹੂੰਗੀ ਕਿ ਸਾਰੇ ਜਾਣੇ ਅਮ, ਜ਼ਰੂਰ ਜਾਇਓ ਸੂਹੇ ਵੇ ਚੀਰੇ ਵਾਲਿਆ ਦੇਖਣ ਦਸ ਤਰੀਕ ਨੂੰ, ਆਪਣੇ ਪਰਿਵਾਰ ਦੇ ਨਾਲ, ਆਪਣੇ ਦੋਸਤਾਂ ਦੇ ਨਾਲ, ਤੇ ਸਾਨੂੰ ਦੱਸਿਓ ਕਿਵੇਂ ਲੱਗੀ।
ਜੀ, ਸੋ ਸਟੋਰੀ ਕੀ ਹੈ ਦੇਖਣ ਦੇ ਲਈ ਦਸ ਤਰੀਕ ਨੂੰ ਜ਼ਰੂਰ ਸਿਨੇਮਾ ਘਰਾਂ ਦੇ ਵਿੱਚ ਪਹੁੰਚਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦੀ ਲੱਗੀ ਫਿਲਮ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪਿਆਰ ਆਪਣਾ ਕਮੈਂਟਾਂ ਦੇ ਵਿੱਚ ਜ਼ਰੂਰ ਬਰਸਾਇਓ।